ਚੱਲ ਦੱਸ ਯਾਰ ਹੁਣ ਮੈਨੂੰ।
ਚੱਲ ਤੂੰ ਤਾਰਿਆ ਛੱਡ ਯਾਰ, ਤੂੰ ਉੱਥੇ ਬੈਠ, ਤੈਨੂੰ ਮੈਂ ਦੱਸਦਾ। ਬੈਠ।
ਨਾ ਦੇਖ ਲੈ, ਹੋਰ ਕੱਟ ਦਿੰਨਾ।
ਨਾ, ਬਹਿ ਜਾ, ਬਹਿ ਜਾ, ਤੈਨੂੰ ਮੈਂ ਦੱਸਦਾ।
ਅੱਛਾ।
ਤੂੰ ਮੇਰੀ ਗੱਲ ਇੱਕ ਧਿਆਨ ਨਾਲ ਸੁਣ।
ਹਾਂ, ਬੋਲ।
ਉਹ ਤਾਰਿਆ, ਤੂੰ ਕੁਛ ਨਾ ਕਰ, ਤੂੰ ਨਾ ਵਿਆਹ ਕਰਾ ਲਾ ਬਸ।
ਓਏ ਲੱਗਿਆ ਵਿਆਹ ਦਾ ਯਾਰ, ਇੱਕ ਤਾਂ ਮੇਰੀ ਮਾਂ ਨਹੀਂ ਘੱਟ, ਤੇ ਦੂਜਾ ਤੂੰ ਮੈਨੂੰ ਇੱਕ ਹੋਰ ਮੇਰੇ ਗਲ ਪਾਉਣ ਨੂੰ ਫਿਰਦਾ। ਵਾਹ ਬਈ ਵਾਹ, ਵੱਡਾ ਸਲਾਹਕਾਰ। ਤੇਰੀਆਂ ਇਹਨਾਂ ਸਲਾਹਾਂ ਨਾਲੋਂ ਤਾਂ ਨਾ ਮੈਂ ਇਕੱਲਾ ਹੀ ਚੰਗਾ ਵੀਰੇ।
ਉਹ ਤੂੰ ਦੇਖੀ ਜਾਈਂ, ਜਦ ਤੇਰਾ ਵਿਆਹ ਹੋ ਗਿਆ, ਭਰਜਾਈ ਤੇਰੀ ਪੂਰੀ ਸੇਵਾ ਕਰਿਆ ਕਰੂ, ਤੂੰ ਤਾਂ ਉਹਦੇ ਅੱਗੇ ਪਿੱਛੇ ਘੁੰਮਿਆ ਕਰੇਂਗਾ, ਨਜ਼ਾਰੇ ਲਏਂਗਾ ਨਜ਼ਾਰੇ।
ਬਸ ਓਏ ਬਸ ਵੀਰੇ, ਮੈਂ ਤਾਂ ਚੱਲਿਆ ਯਾਰ, ਤੂੰ ਤਾਂ ਹੋਰ ਹੀ ਟੈਨਸ਼ਨ ਫੜ ਲਿਆ ਯਾਰ ਦਿਨੇ ਹੀ, ਹੈਂ? ਤੂੰ ਦਿਨੇ ਹੀ ਭੰਗ ਪੀ ਲਈ ਯਾਰ।
ਉਹ ਨਹੀਂ ਤਾਰਿਆ, ਮੈਂ ਤੈਨੂੰ ਚੰਗੀ ਸਲਾਹ ਦਿੰਨਾ ਕੋਈ, ਨਾਲੇ ਤੇਰਾ ਭਲਾ, ਨਾਲੇ ਤੇਰੇ ਘਰਦਿਆਂ ਦਾ। ਤੂੰ ਮੇਰੀ ਗੱਲ ਨਹੀਂ ਮੰਨਦਾ।
ਨਹੀਂ ਨਹੀਂ ਬੋਲਿਆ, ਦੇਖ ਇਹ ਗੱਲ ਤਾਂ ਨਹੀਂ ਮੈਨੂੰ ਪੁੱਗਣੀ ਯਾਰ। ਯਾਰ ਮੈਂ ਤਾਂ ਦੇਖ ਇਹੀ ਸੋਚਿਆ ਸੀ ਵੀ ਚੱਲ ਰੱਤੀ ਮੇਰਾ ਯਾਰ ਆ ਹਨਾ, ਤੇ ਚੱਲ ਵੀ ਮੇਰੇ ਲਈ ਚੰਗਾ ਹੀ ਸੋਚੂਗਾ, ਪਰ ਤੂੰ ਤਾਂ ਯਾਰ ਬਾਹਲਾ ਭੈੜਾ ਯਾਰ ਬੰਦਾ ਹੈ। ਮੇਰੇ ਇੱਕ ਹੋਰ ਮਤਲਬ ਮੁਸੀਬਤ ਜਾਂ ਸਿਆਪਾ ਇੱਕ ਹੋਰ ਗਲ ਪਾਉਣ ਨੂੰ ਫਿਰਦਾ ਤੂੰ ਤਾਂ। ਨਾ ਵੀਰੇ, ਮੈਨੂੰ ਨਹੀਂ ਇਹ ਪੁੱਗਣੀ ਹੈਗੀ, ਆਪਾਂ ਤਾਂ ਚੱਲੇ ਯਾਰ ਉੱਠ ਕੇ। ਬਸ ਓ ਬਸ ਵੀਰੇ, ਮੈਂ ਤਾਂ ਚੱਲਿਆ ਯਾਰ ਆਪਣਾ ਘਰ ਨੂੰ ਯਾਰ।
ਉਹ ਮੰਨ ਲੈ ਹਜੇ ਵੀ ਗੱਲ ਮੇਰੀ, ਗਾਲਾਂ ਹੀ ਖਾਏਂਗਾ। ਮੁੜਿਆ, ਕਾਹਨੂੰ ਬੇਇੱਜ਼ਤੀ ਕਰਾਉਣਾ? ਓ ਆ ਜਾ, ਮੰਨ ਲਾ। ਕੋਈ ਨਾ ਤਾਰਿਆ, ਕੋਈ ਨਾ, ਭੱਜ ਲੈ ਜਿੱਥੇ ਤੱਕ ਭੱਜਣਾ। ਤੇਰੇ ਗਲ 'ਚ ਤਾਂ ਵਿਆਹ ਵਾਲਾ ਪਟਾ ਪਾ ਕੇ ਹੀ ਹਟੂੰਗਾ। ਆਖਿਰ ਨੂੰ ਮੈਂ ਵੀ ਤੇਰਾ ਦੋਸਤ ਹਾਂ, ਜੇ ਮੈਂ ਨਹੀਂ ਤੇਰਾ ਬੁਰਾ ਸੋਚਿਆ, ਫਿਰ ਹੋਰ ਕੌਣ ਸੋਚੂਗਾ? ਭੱਜ ਲਾ।
ਵੇ ਆ ਗਿਆ ਦਰ ਦਰ ਕੋਲੇ ਕੱਸ ਕੇ। ਫੂਕ ਹੋਣਾ ਬੇੜੀ ਬੈਠਣਾ ਗਿਆ ਵੱਟਿਆ, ਤੂੰ ਤਾਂ ਮੇਰਾ ਲਹੂ ਪੀਤਾ ਪਿਆ। ਵੇ ਕੰਜਰਾਂ ਨੇ ਇਹਨਾਂ ਤਾਂ ਮੈਨੂੰ ਖਾ ਲਿਆ। ਵੇ ਤੂੰ ਤਾਂ ਮੇਰੀ ਜੜ੍ਹਾਂ 'ਚ ਬਹਿ ਗਿਆ, ਕੋਈ ਕੰਮ ਦਾ ਡੱਕਾ ਵੀ ਤੋੜ ਦਿਆ ਕਰ। ਉਹ ਤੇਰੇ ਤਾਰੇ ਦਾ ਬਾਪੂ ਵੀ ਮੈਨੂੰ ਦੇਖ ਕੇ ਤੁਰ ਗਿਆ, ਉਹ ਤਾਂ ਛੱਡ ਕੇ ਚਲ ਗਿਆ। ਅੱਜ ਤਾਰੇ ਮੇਰੇ ਪੱਲੇ ਪਾ ਗਿਆ, ਹੁਣ ਇਹ ਤਾਂ ਕੰਮ ਦਾ ਡੱਕਾ ਵੀ ਨਹੀਂ ਤੋੜਦੇ। ਉਹੀ ਸੀਗਾ, ਇਹ ਤਾਂ ਹੁਣ ਮੈਨੂੰ ਜਮਾ ਨਹੀਂ ਕੁਝ ਕਰਦੇ, ਕੋਈ ਕੰਮ ਵੀ ਨਹੀਂ ਕਰਾਉਂਦੇ। ਕੰਮ ਜੇ ਕਰਾਉਂਦੇ ਵੀ ਨੇ, ਕੋਈ ਵਿਗਾੜਦੇ ਹੀ ਨੇ, ਕੋਈ ਚੰਗਾ ਕੰਮ ਨਹੀਂ ਕਰਦੇ ਬੇੜੀ ਬੈਠਣੇ ਇਹ।
ਮੰਮੀ, ਮੰਮੀ, ਚੁੱਪ ਕਰ ਜਾ। ਮੰਮੀ, ਦੇਖੀਂ ਤੂੰ ਨਾ ਐ ਮਨ ਨਾ ਹੌਲਾ ਕਰਿਆ ਕਰ, ਦੇਖੀਂ ਤੇ ਦੇਖੀਂ ਤੇਰਾ ਪੁੱਤ ਨਾ ਤੈਨੂੰ ਐਸ਼ ਕਰਾਊਗਾ। ਦੇਖੀਂ ਫਿਰ ਤਾਂ ਤੂੰ ਐ ਕਿਹਾ ਕਰੇਂਗੀ ਵੀ ਇਹ ਮੇਰਾ ਹੀ ਮੁੰਡਾ, ਵੀ ਇਹ ਮੇਰਾ ਹੀ ਪੁੱਤ ਆ। ਐ ਨਹੀਂ ਮਨ ਹੌਲਾ ਕਰੀਦਾ ਮੰਮੀ। ਹਾਂ।
ਉਹ ਤਾਂ ਚੁੱਪ ਵੀ ਨਹੀਂ ਕਰਦੀ ਹੈਗੀ।
ਤੂੰ ਕੀ ਮੈਨੂੰ ਐਸਾ ਕਰਾਏਂਗਾ? ਤੂੰ ਤਾਂ ਆਪ ਦਿਨ ਰਾਤ ਨਹੀਂ ਉੱਠਦਾ। ਮੇਰੇ ਗੋਲੂ ਮੋਲੂ ਐਸਾ ਕਰਾਉਣਗੇ। ਵੇ ਮੇਰੇ ਲਾਡਲੇ ਗੋਲੂ ਮੋਲੂ, ਉਰੇ ਆ ਪੁੱਤ।
ਮੰਮੀ, ਕੀ ਹੋ ਗਿਆ? ਡਾਰਲਿੰਗ, ਪਹਿਲਾਂ ਐਵੇਂ ਸੀ, ਹੁਣ ਐਵੇਂ ਆਈ ਹੈ ਵੀ ਗੋ। ਜੇ ਸਾਨੂੰ ਸੁਣਨਾ ਆਉਂਦਾ ਨਾ ਤੇ ਸਾਨੂੰ ਸੁਣਾਉਣਾ ਵੀ ਆਉਂਦਾ ਹੈ।
ਬੇ ਵੱਡੇ ਐਕਟਰਾਂ ਕਰੇ ਚ ਬਾਹਰ ਵੀ ਆ ਜਾ ਕਰ। ਲੱਗਿਆ ਕੀ ਹੋ ਗਿਆ ਮੰਮੀ, ਕੀ ਹੋ ਗਿਆ?
ਉਹ ਲੈ ਮੰਮੀ, ਤੂੰ ਛੱਡ ਇਹਨੂੰ ਡੰਗਰ ਜਿਹੇ ਨੂੰ। ਤੂੰ ਦੱਸ, ਇਹਨੇ ਥੱਪੜ ਲਾਉਣੇ ਆ? ਤੂੰ ਦੱਸ ਯਾਰ, ਇਹਨੇ ਥੱਪੜ ਅਸੀਂ ਲਾਉਣੇ ਆ? ਨਾਲੇ ਆਪਾਂ ਨੂੰ ਇਹਨੂੰ ਕੁੱਟ ਕੇ ਵੀ ਕੀ ਮਿਲ ਜੂਗਾ? ਇਹ ਬੇਸ਼ਰਮ ਆ ਸਿਰੇ ਦਾ। ਯਾਰ, ਇਹਨੂੰ ਕਿਹੜਾ ਕੁੱਟ ਪਈ ਦਾ ਕੋਈ ਫਰਕ ਪੈਣਾ?
ਇਹ ਲੈਕੋ ਬੇਸ਼ਰਮੋ, ਤੁਸੀਂ ਤੇ ਇਹਦੇ ਨਾਲ ਵੀ ਗਾਹ ਟੱਪ ਗਏ। ਤੁਸੀਂ ਉਹੀ ਲਹੂ ਪੀਤਾ ਪਿਆ ਮੇਰਾ। ਉਹੀ ਕੰਜਰਾਂ ਨੇ ਇੱਥੇ ਖਾ ਲਈ ਮੈਂ। ਜਿੰਨੇ ਜੰਮੇ ਸਾਰੇ ਹੀ ਨਿਕੰਮੇ ਨੇ, ਉਹੀ ਜਮਾ ਨਹੀਂ ਸੁਣਦੇ। ਹਲੇ ਆ ਚੰਗਾ ਤੁਹਾਡੇ ਨਾਲ ਤਾਂ, ਤੁਸੀਂ ਤਾਂ ਇਹਦੇ ਨਾਲ ਵੀ ਵੱਧ ਲਹੂ ਪੀਂਦੇ ਹੋ। ਕੰਜਰ ਨਾ ਹੋਣ।
ਆ ਲੈ, ਆ ਗਏ ਤੇਰੇ ਸਾਊ ਪੁੱਤ, ਪਾ ਲਾ ਜੱਫੀਆਂ ਹੁਣ ਇਹਨਾਂ ਨੂੰ। ਤਾਂ ਤੂੰ ਤਾਂ ਕਹਿੰਦੀ ਮੇਰੇ ਸਾਊ ਪੁੱਤ ਮੇਰੇ ਤਾਂ ਬਾਹਲੇ ਹੀ ਸਿਆਣੇ ਨੇ, ਉਹ ਤਾਂ ਤੇਰੇ ਨਾਲੋਂ ਇੰਨਾ ਜ਼ਿਆਦਾ ਸਿਆਣੇ ਨੇ। ਦੇਖ ਲੈ ਹੁਣ, ਕਰ ਐਸ਼ਾਂ ਆਪਣੇ ਸਾਊ ਪੁੱਤਾਂ ਨਾਲ, ਵੱਡੇ ਤੇਰੇ ਲਾਡਲੇ। ਆ ਦੇਖ ਲੈ, ਆ ਕੀ ਹੋ ਗਿਆ, ਕੀ ਹੋ ਗਿਆ, ਇਹਨੇ ਲਾਈ ਰੱਖਿਆ ਹੈ। ਤੇ ਦੂਸਰੀ ਵਾਰ ਉਹ ਕਹਿੰਦਾ ਮੈਂ ਥੱਪੜ ਲਾਉਂ। ਆਹੀ ਕੁਛ ਸਿਖਾਇਆ ਨਾ ਤੈਂ ਆਪਣੇ ਸਾਊ ਪੁੱਤਾਂ ਨੂੰ।
ਮੈਂ ਤਾਂ ਤਾਰੇ ਨੂੰ ਕਹਿੰਦੀ ਸੀ, ਆਹ ਦੋ ਡੰਗਰ ਮੇਰੇ ਇਹੋ ਜਿਹੇ ਨੇ, ਜਿੰਨੇ ਜੰਮੇ ਸਾਰੇ ਹੀ ਨਿਕੰਮੇ ਨੇ। ਮੈਂ ਤਾਂ ਸੱਚੀ ਗੱਲ ਕਹਿੰਦੀ ਆ, ਇਹਨਾਂ ਨੇ ਮੇਰਾ ਲਹੂ ਪੀਤਾ ਪਿਆ। ਮੈਂ ਤਾਂ ਇਹਨਾਂ ਕੰਜਰਾਂ ਨੂੰ ਕਹਿੰਦੀ ਸੀ ਵੀ ਤੁਸੀਂ ਤਾਂ ਕੰਮ 'ਚ ਹੱਥ ਵਟਾਇਆ ਕਰੋ ਮੇਰੇ 'ਚ, ਪਰ ਇਹ ਵੀ ਨਿਕੰਮੇ ਨਿਕਲੇ ਸਾਰੇ। ਮੈਂ ਤਾਂ ਐ ਸੋਚਦੀ ਸੀ ਵੀ ਮੇਰੇ ਜਵਾਕ ਤੇ ਜਿੰਨਾ ਵੀ ਜੰਮਣਗੇ, ਸਾਰੇ ਪੜ੍ਹ ਲਿਖ ਕੇ ਮੇਰਾ ਨਾਮ ਉੱਚਾ ਕਰਨਗੇ। ਇਹਨਾਂ ਨੇ ਤਾਂ ਮੇਰਾ ਲਹੂ ਪੀਤਾ ਪਿਆ, ਮੇਰੇ ਪਿੰਡ 'ਚ ਬੇਇੱਜ਼ਤੀ ਕਰਾਈ ਪਈ ਇਹਨਾਂ ਨੇ।
ਯਾਰ ਰੱਬਾ, ਮੈਂ ਤੇਰਾ ਕੀ ਵਿਗਾੜਤਾ ਯਾਰ, ਕੀ ਵਿਗਾੜਤਾ ਮੈਂ ਯਾਰ? ਘਰੇ ਜਾਵਾਂ, ਮੰਮੀ ਨਹੀਂ ਟਿਕਣ ਦਿੰਦੀ ਯਾਰ, ਗਾਲਾਂ ਕੱਢਦੀ ਆ। ਇੱਧਰ ਬਾਹਰ ਨਹੀਂ ਮੇਰਾ ਜੀ ਲੱਗਦਾ ਯਾਰ। ਮੈਂ ਦੁਖੀ ਆ ਗਿਆ ਯਾਰ, ਨਾ ਹੱਥ 'ਚ ਨੌਕਰੀ ਆ ਤੇ ਘਰ ਉਧਰ ਰੱਤੀ ਦੇ ਲਾ ਬੋਲਾ, ਉਹ ਸਿਰੇ ਦਾ ਹੀ ਆ, ਉਹ ਵਿਆਹ ਵਿਆਹ ਕਰੀ ਜਾਂਦਾ, ਉਹਨੂੰ ਕੋਈ ਹੋਰ ਕੰਮ ਹੀ ਨਹੀਂ ਹੈਗਾ। ਉਹ ਦੇਖੂਗਾ ਮੇਰੇ ਬਸ ਇੱਥੇ ਛਿੱਤਰਾਂ ਦਾ ਹਾਰ ਪਾਉਣ ਨੂੰ ਰਹਿੰਦਾ ਹਰ ਟਾਈਮ। ਉਹ ਤਾਂ ਇਹੀ ਚਾਹੁੰਦਾ ਵੀ ਬਸ ਮੈਂ ਬਸ ਬਰਬਾਦ ਹੋ ਜਾਵਾਂ, ਹੋਰ ਤਾਂ ਕੁਝ ਨਹੀਂ। ਪਹਿਲਾਂ ਹੀ ਬਰਬਾਦ ਆ ਭਰਾਵਾ ਮੈਂ ਤਾਂ, ਹੋਰ ਕਿੰਨਾ ਕੁ ਬਰਬਾਦ ਕਰਦਾ। ਆ ਬੋਲਾ ਨਹੀਂ ਟਿਕਦਾ ਯਾਰ, ਮੇਰਾ ਪਹਿਲਾਂ ਹੀ ਮੂਡ ਖਰਾਬ ਹੈ, ਹੁਣ ਫੋਨ ਲਾਈ ਜਾਂਦਾ। ਹੈਲੋ, ਹਾਂ ਬੋਲ।
ਹਾਂ ਵੀ, ਕੀ ਸਲਾਹ ਬਣੀ ਤਾਰਿਆ ਹੁਣ ਤੇਰੀ?
ਓ ਯਾਰ ਕੀ ਆ ਯਾਰ ਬੋਲਿਆ, ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਆ ਯਾਰ, ਉੱਤੋਂ ਤੂੰ ਜ਼ਖਮਾਂ ਤੇ ਲੂਣ ਪਾਈ ਜਾਂਦਾ, ਤੂੰ ਹੋਰ ਦੁਖੀ ਕਰੀ ਜਾਂਦਾ ਯਾਰ, ਮੈਂ ਪਹਿਲਾਂ ਹੀ ਬਹੁਤ ਦੁਖੀ ਆ।
ਕੀ? ਤੂੰ ਪਹਿਲਾਂ ਹੀ ਸੁਖੀ ਆ? ਉਹ ਫਿਰ ਮੇਰੇ ਕੋਲ ਕੀ ਅੰਬ ਲੈਣ ਆਉਣਾ ਜੇ ਪਹਿਲਾਂ ਹੀ ਸੁਖੀ ਆ?
ਪਤਾ ਨਹੀਂ ਮੇਰੇ ਕੋਲ ਕਾਹਤੇ ਆਉਂਦੇ ਨੇ, ਜੇ ਪਹਿਲਾਂ ਹੀ ਸੁਖੀ ਹੁੰਦੇ ਹੋ ਫਿਰ ਮੇਰੇ ਕੋਲ ਕਾਹਤੇ ਆਉਂਦੇ ਹੁੰਦੇ ਹੋ?
ਓ ਯਾਰ ਕੀ ਆ ਯਾਰ, ਤੂੰ ਕੀ ਯਾਰ, ਕੋਈ ਕੰਨਾਂ ਦਾ ਇਲਾਜ ਲੂਜ ਕਰਾ ਲਾ ਤੂੰ। ਕੀ ਕਿੰਨੀ ਵਾਰ ਕਹਿਤਾ ਯਾਰ ਤੈਨੂੰ, ਮੇਰਾ ਨਹੀਂ ਮੂਡ ਬਹਿਸ ਕਰਨ ਦਾ ਯਾਰ। ਮੈਂ ਤੈਨੂੰ ਸੁਖੀ ਥੋੜੀ ਕਿਹਾ, ਮੈਂ ਤੈਨੂੰ ਕਿਹਾ ਮੈਂ ਬਹੁਤ ਦੁਖੀ ਆ। ਮੈਂ ਘਰੋਂ ਵੀ ਬਹੁਤ ਦੁਖੀ ਆਇਆ ਪਿਆ ਯਾਰ, ਮੈਂ ਤੈਨੂੰ ਕੀ ਦੱਸਾਂ ਬਸ। ਮੇਰਾ ਤਾਂ ਨਾ ਮੂਡ ਹੀ ਖਰਾਬ ਆ ਯਾਰ, ਬਸ ਮੈਂ ਬਹਿਸ ਨਹੀਂ ਕਰਨੀ ਹੁਣ ਤੇਰੇ ਨਾਲ ਯਾਰ। ਤੂੰ ਗੱਲ ਦੱਸ ਕੀ ਆ, ਤੂੰ ਮੈਨੂੰ ਕੰਮ ਦੱਸ ਛੇਤੀ ਕੀ ਆ, ਫੋਨ ਕਾਸ ਨੂੰ ਕੀਤਾ ਸੀ ਤੈਂ?
ਉਹ ਤੈਨੂੰ ਮੈਂ ਤਾਂ ਹੀ ਕਹਿਣਾ ਤੂੰ ਵਿਆਹ ਕਰਾ ਲਾ। ਜਿਹੜੀ ਤੂੰ ਕਿਸੇ ਦੀ ਗੱਲ ਨਹੀਂ ਮੰਨਦਾ ਨਾ, ਤੂੰ ਤਾਂ ਹੀ ਸਾਰਿਆਂ ਤੋਂ ਛਿੱਤਰ ਖਾਨਾ। ਤੂੰ ਵਿਆਹ ਕਰਾ ਲਾ, ਭਰਜਾਈ ਤੇਰੀ ਸੇਵਾ ਕਰਿਆ ਕਰੂਗੀ, ਤੂੰ ਨਜ਼ਾਰੇ ਲਏਗਾ।
ਹਾਂ ਹਾਂ, ਤੂੰ ਤਾਂ ਚਾਹੁੰਦਾ ਹੀ ਇਹੀ ਆ ਯਾਰ ਵੀ ਢੋਲ ਮੇਰੇ ਗਲ ਪਾ ਦੇਵੇਂ, ਮੈਂ ਉਹੀ ਢੋਲ ਨੂੰ ਬੈਠਾ ਵਜਾਈ ਜਾਵਾਂ। ਐ ਥੋੜੀ ਹੁੰਦਾ ਯਾਰ, ਕਿਤੇ ਵਿਆਹ ਕਰਾ ਕੇ ਬੰਦੇ ਦੀ ਜ਼ਿੰਦਗੀ ਸੁਧਰਦੀ ਆ। ਤੂੰ ਤਾਂ ਬਹੁਤ ਕੁਝ ਕਹਿਣਾ ਯਾਰ, ਮੈਨੂੰ ਪਤਾ ਤੂੰ ਤਾਂ ਚਾਹੁੰਦਾ ਹੀ ਮਾੜਾ ਯਾਰ। ਹਾਂ।
ਜਿਹੜਾ ਤੈਨੂੰ ਚੰਗੀ ਸਲਾਹ ਦਿੰਦਾ ਤੇਰਾ ਯਾਰ, ਤੈਨੂੰ ਉਹ ਮਾੜਾ ਲੱਗਦਾ, ਜਿਹੜੀ ਮਾੜਾ ਦਿੰਦਾ ਉਹ ਤੈਨੂੰ ਚੰਗਾ ਲੱਗਦਾ। ਬਈ ਇਸ ਤਾਂ ਫੁੱਦੂ ਆ ਯਾਰ, ਤੂੰ ਹੀ ਠੀਕ ਆ ਬਈ।
ਓ ਯਾਰ ਤਾਰਿਆ, ਓ ਯਾਰ ਮੇਰਾ ਮਨ ਨਹੀਂ ਮੰਨਦਾ ਯਾਰ ਵਿਆਹ ਕਰਾਉਣ ਨੂੰ। ਯਾਰ ਵਿਆਹ ਕਰਾ ਕੇ ਤਾਂ ਮੈਂ ਹੋਰ ਛਿੱਤਰ ਖਾਊਂਗਾ ਯਾਰ। ਹੋਰ ਇੱਥੇ ਤਾਂ ਹੁਣ ਮੇਰੀ ਮਾਂ ਨਹੀਂ ਟਿਕਦੀ, ਉੱਥੇ ਮੇਰੀ ਘਰ ਵਾਲੀ ਵੀ ਛਿੱਤਰ ਮਾਰਿਆ ਕਰੂ। ਯਾਰ ਨਹੀਂ ਯਾਰ, ਮੇਰਾ ਮਨ ਨਹੀਂ ਮੰਨਦਾ ਯਾਰ।
ਕੋਈ ਨਾ, ਮਨ ਤਾਂ ਤੇਰਾ ਆਪੇ ਮੰਨ ਜੂ। ਜਾਂ ਤੇਰੇ ਲਈ ਰਿਸ਼ਤਾ ਆਇਆ ਨਾ, ਤੂੰ ਤਾਂ ਆਪੇ ਕਹੇਂਗਾ ਭੱਜ ਭੱਜ ਕੇ ਵੀ ਮੇਰਾ ਵਿਆਹ ਕਰ ਦੋ।
ਉਹ ਚੱਲ ਠੀਕ ਆ ਯਾਰ ਬੋਲਿਆ, ਜੇ ਤੈਨੂੰ ਲੱਗਦਾ ਵੀ ਮੇਰਾ ਵਿਆਹ ਕਰਨ ਨਾਲ ਮੇਰੇ ਦੁੱਖ ਟੁੱਟਦੇ ਨੇ ਤਾਂ ਫਿਰ ਦੇਖ ਲੈ ਯਾਰ, ਫਿਰ ਹੋਰ ਕੀ ਆ, ਤੇਰੀ ਮੰਨ ਕੇ ਦੇਖ ਲੈਨੇ ਆ। ਪਰ ਜੇ ਮੈਨੂੰ ਇਹ ਤੋਂ ਵੱਧ ਦੁੱਖ ਮਿਲੇ ਨਾ, ਦੇਖੀ ਫਿਰ ਤੈਨੂੰ ਭਜਾ ਭਜਾ ਕੇ ਭੰਨੂਗਾ ਮੈਂ, ਚੱਪਲਾਂ ਹੀ ਲਾਊਂ ਫਿਰ, ਦੇਖ ਲੈ ਪੁੱਤ ਮੇਰੇ।
ਲੈ ਇਹ ਹੁੰਦੀ ਆ ਨਾ ਫੇਰ ਯਾਰਾਂ ਵਾਲੀ ਗੱਲ। ਹੁਣ ਦੇਖੀ ਤੂੰ ਆਪਾਂ ਕਿਵੇਂ ਘੜੇ ਤੋਂ ਕੌਲਾ ਚੱਕਦੇ।
ਉਹ ਚੱਲ ਠੀਕ ਹੈ ਯਾਰ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਉਵੇਂ ਕਰ ਯਾਰ। ਬਸ ਠੀਕ ਹੈ ਯਾਰ, ਜਿਵੇਂ ਮੇਰਾ ਯਾਰ ਕਹਿੰਦਾ ਆਪਾਂ ਉਵੇਂ ਮੰਨ ਲੈਂਦੇ ਆ, ਹਨਾ। ਤੂੰ ਕਿਹੜਾ ਮੇਰੇ ਲਈ ਮਾੜਾ ਸੋਚੇਗਾ ਹੁਣ? ਆਖਰ ਤੇਰੇ ਕੋਲ ਤਾਂ ਮੈਂ ਭੱਜਿਆ ਭੱਜਿਆ ਆਉਣਾ ਵੀ ਤੂੰ ਸਲਾਹ ਦੇ ਕੋਈ, ਮੈਨੂੰ ਪਤਾ ਤੂੰ ਸਮਝਦਾਰ ਆ। ਚੱਲ ਠੀਕ ਹੈ ਯਾਰ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਉਵੇਂ ਕਰ।
ਚੱਲ ਕੋਈ ਨਾ, ਹੁਣ ਤੂੰ ਫੋਨ ਰੱਖ। ਮੈਨੂੰ ਵਿਚੋਲੇ ਨੇ ਇੱਕ ਕੁੜੀ ਦੱਸ ਪਾਈ ਸੀਗੀ, ਮੈਂ ਕਰਦਾ ਵਿਚੋਲੇ ਨਾਲ ਗੱਲ। ਚੱਲ ਫੋਟੋ ਭੇਜ ਦੀਂ ਮੈਨੂੰ ਆਪਣੀ, ਫਿਰ ਮੈਂ ਉਹਨੂੰ ਦਿਖਾਊਂਗਾ। ਚੱਲ ਠੀਕ ਆ। ਲੈ ਹੁਣ ਨਜ਼ਾਰੇ ਆਉਣਗੇ ਜੇ ਇਹਨਾਂ ਦੇ ਘਰੇ ਕਲੇਸ਼ ਹੋਇਆ ਕਰੂਗਾ, ਕਦੇ ਇਹ ਉਹਦੇ ਜੁੰਡੇ ਪੱਟਿਆ ਕਰੂਗੀ, ਕਦੇ ਆਹ ਉਹਦੇ ਪੱਟਿਆ ਕਰੂਗਾ। ਹੁਣ ਆਊਗਾ ਨਜ਼ਾਰਾ। ਕਿਉਂ ਵੀ ਤਾਰਿਆ, ਤੂੰ ਤਾਂ ਤਰ ਗਿਆ ਹੁਣ।
ਹਾਂ, ਪਤਾ ਨਹੀਂ ਕੀ ਦਿਖਾਈ ਜਾਂਦੇ ਨੇ ਫੋਨਾਂ 'ਚ, ਇਹ ਤਾਂ ਬਸ ਪੰਗੇ ਹੀ ਪੰਗੇ ਨੇ ਫੋਨਾਂ ਦੇ ਵੀ ਬਸ। ਲੈ ਪਤਾ ਨਹੀਂ ਕੁਛ ਨਹੀਂ ਦਿਖਦਾ ਹੈਗਾ।
ਹਾਂ।
ਹੋਰ ਵੀ ਟਿੰਕੂ ਆ, ਕੀ ਹਾਲ ਆ ਤੇਰਾ?
ਲੈ ਰੱਤੀ ਆਇਆ।
ਹੋਰ?
ਭਾਈ ਤੂੰ ਕਿਵੇਂ ਆਉਣਾ ਹੋਇਆ ਅੱਜ ਇੱਧਰ ਨੂੰ? ਖੜ ਜਾ ਖੜ ਜਾ, ਮੈਨੂੰ ਫੋਨ ਬੰਦ ਕਰਨ ਦੇ ਪਹਿਲਾਂ।
ਕਰ ਲਓ ਕਰ ਲਓ।
ਇੱਕ ਤਾਂ ਚੱਲਦਾ ਨਹੀਂ ਹੈਗਾ ਇਹ ਚੱਜ ਨਾਲ, ਪਤਾ ਨਹੀਂ ਕੀ ਠੁੰਗਾ ਜਾਂ ਪਤਾ ਨਹੀਂ ਕਿਵੇਂ ਮਾਰੀ ਜਾਂਦੇ ਨੇ, ਮੈਂ ਤਾਂ ਕੁਛ ਵੀ ਨਹੀਂ ਦਿਖਦਾ।
ਨਵਾਂ ਲੈ ਲਓ, ਨਵਾਂ ਲੈ ਲਓ ਹੁਣ ਤੁਸੀਂ।
ਓ ਨਵਾਂ ਲੈਣ ਦੀ ਵੀ ਕੀ ਗੱਲ ਆ, ਨਵਾਂ ਹੀ ਆ ਹਲੇ, ਪਰਸੋਂ ਤਾਂ ਮੈਂ 18,000 ਲਾ ਕੇ ਆਇਆ ਇਹਦੇ ਤੇ।
ਅੱਛਾ ਜੀ, ਫਿਰ ਤੁਹਾਨੂੰ ਲੁੱਟ ਲਿਆ।
ਹੂੰ। ਪਤਾ ਨਹੀਂ ਭਾਈ ਲੁੱਟ ਲਿਆ, ਪਤਾ ਨਹੀਂ ਕੀ ਕਰ ਲਿਆ, ਤਾਂ ਚੱਲਦਾ ਹੀ ਨਹੀਂ ਹੈਗਾ। ਮੈਂ ਜਾਊਂਗਾ ਹੁਣ ਦੁਕਾਨ ਵਾਲਿਆਂ ਨੂੰ, ਜਲੂਸ ਕੱਢ ਕੇ ਆਊਂਗਾ ਸਿਰੇ ਦਾ ਤਾਂ ਫਿਰ ਮੈਂ।
ਹੂੰ।
ਇੱਕ ਤਾਂ ਮੈਨੂੰ ਨਿਗਾਹ ਕਮਜ਼ੋਰ ਆ। ਚੱਲ ਤੂੰ ਇਹਨੂੰ ਛੱਡ, ਤੂੰ ਮੈਨੂੰ ਐਂ ਦੱਸ ਕਿ ਕੀ ਗੱਲ ਹੋ ਗਈ ਇਹ ਜਿਹਾ ਵੀ ਤੂੰ ਸਾਡੇ ਅੱਜ ਫੇਰੇ ਪਾ ਲਏ ਇੱਧਰ ਨੂੰ?
ਅਸੀਂ ਤਾਂ ਜੀ ਬਸ ਐਂ ਫੇਰੇ ਪਾ ਦਿੰਨੇ ਆ ਸਾਡੇ ਤੱਕ।
ਫੇਰਾ ਪਾਉਣ ਨੂੰ ਤਾਂ ਜੋਤਾਂ ਵਾਲਾ ਸਾਧ ਆ ਹੈ।
ਉਹ ਨਹੀਂ ਨਹੀਂ ਜੀ, ਮਤਲਬ ਗੇੜਾ ਕੱਢਦੇ ਰਹਿੰਦੇ ਆ ਜੀ ਜੇ ਕੋਈ ਕੰਮ ਕੁਮ ਹੁੰਦਾ।
ਬਿਨਾਂ ਕੰਮ ਤੋਂ ਤੂੰ ਕਦੇ ਆਇਆ ਨਹੀਂ, ਇਹ ਤਾਂ ਗੱਲ ਹੈ ਨਹੀਂ, ਇਹ ਤਾਂ ਗੱਲ ਮੰਨਣ ਵਾਲੀ ਹੈ ਹੀ ਨਹੀਂ। ਬਿਨਾਂ ਕੰਮ ਤੋਂ ਤਾਂ ਤੂੰ ਕਦੇ ਢੁਕਦਾ ਹੀ ਨਹੀਂ ਮੇਰੇ ਕੋਲੇ।
ਚਲੋ ਇਹ ਗੱਲਾਂ ਛੱਡੋ ਜੀ।
ਅੱਛਾ ਚੱਲ ਦੱਸ ਫਿਰ ਕੰਮ ਕੀ ਆ?
ਹੁਣ ਸਾਡੇ ਪਿੰਡ 'ਚ ਮੇਰਾ ਇੱਕ ਆੜੀ ਆ ਜੀ ਮੁੰਡਾ।
ਅੱਛਾ।
ਹਾਂਜੀ, ਤਾਰਾ ਨਾਮ ਆ ਜੀ ਉਹਦਾ।
ਹਾਂ।
ਉਹਦਾ ਰਿਸ਼ਤਾ ਕਰਾਉਣਾ ਸੀਗਾ।
ਉਹ ਤਾਰਾ ਜਿਹੜਾ ਲਫੰਡਰ ਸੀ ਦਾ?
ਹਾਂਜੀ ਹਾਂਜੀ।
ਆਹੋ ਦੇਖਿਆ ਮੈਂ, ਉਹਦਾ ਛਿੱਤਰ ਖਾਂਦਾ ਜਣੇ ਖਣੇ ਤੋਂ ਹੈ ਨਾ। ਦੇਖ ਆਪਣੀ ਮਾਂ ਤੋਂ ਉਹ ਛਿੱਤਰ ਖਾਂਦਾ ਹੈ। ਬਾਪ ਉਹਦਾ ਹੈ ਨਹੀਂ, ਦੋ ਭਾਈ ਨੇ ਉਹ ਕੀ ਨਾਮ ਆ ਉਹਨਾਂ ਦਾ?
ਗੋਲੂ ਮੋਲੂ ਜੀ, ਗੋਲੂ ਮੋਲੂ।
ਹਾਂ ਹਾਂ ਹਾਂ, ਗੋਲੂ ਮੋਲੂ। ਹਾਂ, ਉਹ ਤਾਂ ਕਹਿੰਦੇ ਸੀ ਮੇਰੇ ਲਾਡਲੇ ਬਹੁਤ ਨੇ, ਉਹ ਸਾਰਿਆਂ ਤੋਂ ਟੱਪੇ ਹੋਏ ਨੇ।
ਹੋਰ।
ਹਾਂ ਚੱਲ ਦੇਖ ਭਾਈ, ਮੈਂ ਤੈਨੂੰ ਇੱਕ ਗੱਲ ਦੱਸਦਾ ਹੈ ਰੱਤੀ, ਤੂੰ ਰਿਸ਼ਤਾ ਤਾਂ ਦੇਖ ਮੈਂ ਕਰਾ ਦੂੰ, ਪਰ ਗੱਲ ਐ ਨਹੀਂ ਕਾ ਵੀ ਕਾਕਾ ਮੈਨੂੰ ਸਾਲ ਚਾਹੀਦਾ।
ਹਾਂਜੀ,
ਉਹ ਤਾਰੇ ਜਿਹੇ ਨੂੰ ਮੈਂ ਕਰਾਉਂਦਾ ਰਿਸ਼ਤਾ ਰੁਸ਼ਤਾ, ਨਾ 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 ਨਾ, ਮੈਂ ਨਹੀਂ ਉਹਨੂੰ ਕਰਾਉਣਾ ਬਈ।
ਦੇਖ ਲਓ ਜੀ ਜੇ ਬਣਦੀ ਆ ਕੋਈ, ਆਪਾਂ ਮਾਨ ਤਾਨ ਕਰ ਲਾਂਗੇ ਤੁਹਾਡਾ।
ਨਹੀਂ ਨਹੀਂ। ਚੱਲ ਫਿਰ ਮੈਨੂੰ ਐਂ ਦੱਸ ਰੱਤੀ ਕਿ ਕਿੰਨੇ ਤੋਲੇ ਪਾਏਂਗਾ ਫਿਰ?
ਚਾਰ ਕੁ ਪਾ ਦਾਂਗੇ ਜੀ,
ਲੈ ਚਾਰ ਜੋਗਾ ਰਹਿ ਗਿਆ ਤੂੰ ਹੈ। ਕੁਛ ਕੋਈ ਫੋਕਰੀਆਂ ਦਾ ਉਹ ਫਰੌੜੀਆਂ ਦਾ ਇੰਨੀਆਂ ਮਾਰਦੇ ਨੇ ਉਹ, ਕੋਈ ਵੱਧ ਤੋਲਾ, ਕੋਈ ਕੁਛ, ਕੋਈ ਸੋਨਾ ਹੋਰ ਵੀ ਪਾਓ ਤਾਂ ਤਾਂ ਕੋਈ ਬੰਦਾ ਹੱਲ ਕਰਦਾ ਵੀ ਦੇਖਣਾ ਚਾਹੀਦਾ।
ਚੈਨ ਪਵਾ ਦਾਂਗੇ ਜੀ ਇੱਕ।
ਚੈਨ? ਅੱਛਾ, ਗਲਾ ਨੱਪੋਗੇ ਮੇਰਾ ਬਾਈ? ਐਨੀ ਘੁੱਟਵੀਂ ਚੈਨ ਤਾਂ ਵੀ ਪਾਉਣੀ ਹੈਗੀ ਕਿ ਚੈਨ ਮੇਰੀ ਇੱਥੇ ਤੱਕ ਕਿਲੋਮੀਟਰ ਦਿਖਣੀ ਚਾਹੀਦੀ ਆ।
7 ਤੋਲਾ ਜੀ।
ਜਿੰਨੇ ਮਰਜ਼ੀ ਤੋਲੇ, ਮੇਰੇ ਕੋਲ 10 ਤੋਲੇ ਦੀ ਪਾ ਦੇ ਤੂੰ, ਮੈਨੂੰ ਕੀ ਨਾ ਹੁੰਦਾ, ਤੂੰ ਮੈਨੂੰ ਜਿੰਨੇ ਤੋਲੇ ਦੀ ਪਾਣੀ ਉਨੀ ਪਾ।
ਨਹੀਂ, ਮੈਂ ਤਾਂ ਹੀ ਪਾਉਣੀ ਜੇ, ਆਪਾਂ ਉਹਨਾਂ ਨੂੰ ਕਹਿ ਕੇ ਪਵਾਵਾਂਗੇ, ਖਿੱਚਾਂਗੇ ਉਹਨਾਂ ਨੂੰ ਮਾੜਾ ਜਿਹਾ।
ਹਾਂ, ਤੇਰਾ ਕਿਹੜਾ ਦੁੱਖ ਲੱਗਦਾ, ਤੂੰ ਤਾਂ ਉਹਨਾਂ ਨੂੰ ਕਹਿ ਦੇਣਾ। ਹਾਂ, 10 ਤੋਲੇ। ਅੱਛਾ ਚੱਲ ਰਿਸ਼ਤਾ ਤਾਂ ਮੈਂ ਕਰਾ ਦੂੰਗਾ, ਮੈਨੂੰ ਐ ਦੱਸ ਇਹ ਆਪਣਾ ਤਾਰਾ ਕਰਦਾ ਕੀ ਆ?
ਨਾ ਨਾ ਜੀ, ਮੁੰਡਾ ਥੋੜੀ ਨਾ ਪੜਦਾ,
ਪੜਦਾ ਉਹ ਮੇਰੇ ਜਿੰਨੇ ਟੱਕਰੇ ਨੇ ਮੈਨੂੰ ਸਾਰੇ ਸਿਰੇ ਟੱਕਰੇ ਨੇ। ਮੈਂ ਕਹਿੰਦਾ ਮੁੰਡਾ ਕਰਦਾ ਕੀ ਆ, ਮੈਂ ਤੈਨੂੰ ਐ ਪੁੱਛਦਾ।
ਇਹ ਤਾਂ ਮੰਜੇ ਤੋੜਦਾ ਜੀ।
ਮੰਜੇ ਤੋੜਦਾ? ਇਹ ਕੋਈ ਨਵਾਂ ਧੰਦਾ ਚੱਲਿਆ ਭਲਾ ਆਪਣੇ ਦੁਨੀਆ ਤੇ?
ਹਾਂਜੀ, ਮਤਲਬ ਸੁੱਤਾ ਪਿਆ ਰਹਿੰਦਾ ਜੀ ਐਵੇਂ 24 ਘੰਟੇ।
ਓਹੋ, ਨਾ ਮੰਜੇ ਤੋੜਨੇ ਵਾਲੇ ਨੂੰ ਕੁੜੀ ਕੌਣ ਦਊਗਾ ਭਲਾ, ਮੈਨੂੰ ਇਹ ਤਾਂ ਦੱਸ।
ਇਹ ਤਾਂ ਹੁਣ ਤੁਸੀਂ ਕਰੋਗੇ ਜੀ।
ਆਹੋ, ਮੈਂ ਦੇਖ, ਮੰਜੇ ਤੋੜਨੇ ਵਾਲੇ ਨੂੰ ਰਿਸ਼ਤਾ ਤਾਂ ਨਹੀਂ ਹੋ ਸਕਦਾ। ਪੰਜਾਬਣ ਕੁੜੀ ਕਿਹਨੇ ਦੇਣੀ ਆ ਮੰਜੇ ਤੋੜਨੇ ਵਾਲੇ ਨੂੰ, ਹੈ? ਜਿਹੜਾ ਸਾਰੀ ਦਿਹਾੜੀ ਸੁੱਤਾ ਸੁੱਤਾ ਨਹੀਂ ਉੱਠਦਾ, ਹੈ?
ਜਿਹੜੀ ਮਰਜ਼ੀ ਲਿਆ ਦਿਓ ਜੀ, ਨੇਪਾਲਣ, ਭਈਆ ਰਾਣੀ, ਪੰਜਾਬਣ, ਤੁਸੀਂ ਬਸ ਸਾਨੂੰ ਕੁੜੀ ਲਿਆ ਕੇ ਦਿਓ ਉਹਦੇ ਵਾਸਤੇ।
ਅੱਛਾ, ਮਤਲਬ ਭਈਆ ਰਾਣੀ ਚੱਲ ਜੂ?
ਹਾਂਜੀ, ਨੇਪਾਲਣ ਚੱਲ ਜੂ ਜੀ।
ਅੱਛਾ, ਠੀਕ ਆ। ਭਈਆ ਰਾਣੀ, ਹਾਂ ਹੈਗਾ ਨੰਬਰ ਤਾਂ ਮੇਰੇ ਕੋਲ ਹੈਗਾ ਇੱਕ ਭਈਏ ਦਾ, ਮੈਂ ਕਰ ਲੂੰਗਾ ਗੱਲ ਉਹਦੀ। ਠੀਕ ਆ। ਤੇ ਦੇਖ, ਪੰਜਾਬਣ ਕੁੜੀ ਤਾਂ ਮੈਂ ਜਿੰਨਾ ਹੱਦ ਤੱਕ ਹੋ ਸਕੀ ਮੈਂ ਲੱਭ ਲੂੰਗਾ, ਪਰ ਮੇਰੇ ਹਿਸਾਬ ਨਾਲ ਕਿ ਭਈਆ ਰਾਣੀ ਜ਼ਿਆਦਾ ਆ ਜੂਗੀ, ਕਿਉਂਕਿ ਭਈਆ ਰਾਣੀ ਕੀ ਆ, ਉਹ ਵੀ ਮੰਜੇ ਨਾਲੇ ਆਪ ਤੋੜੀ ਜਾਊਗੀ, ਨਾਲੇ ਉਹ ਤੋੜੀ ਜਾਊਗਾ, ਦੋਹੇ ਆਪਣਾ ਐਸ਼ ਕਰਨਗੇ।
ਠੀਕ ਹੈ ਜੀ। ਨਹੀਂ,
ਹੋਰ ਕੀ ਆ, ਮਾਂ ਉਹਨੂੰ ਬੋਲਦੀ ਆ, ਭਈਆ ਰਾਣੀ ਨੂੰ ਬੋਲੀ ਜਾਇਆ ਕਰੂ।
ਹਾਂਜੀ, ਇਹ ਵੀ ਗੱਲ ਠੀਕ ਹੈ ਜੀ, ਇਹ ਵੀ ਗੱਲ ਠੀਕ ਆ। ਹੋਰ ਜੀ।
ਅੱਛਾ ਅੱਛਾ, ਦੇਖ ਭਾਈ ਰੱਤੀ, ਤੇ ਸੁਣਦਾ ਤਾਂ ਤੈਨੂੰ ਦੇਖ ਪਹਿਲਾਂ ਹੀ ਨਹੀਂ, ਮੇਰੇ ਨਾ ਥੋੜੀ ਉਹ ਲਾਲਾਂ ਜਿਹੀ ਦਿਖਦੀਆਂ ਨੇ।
ਹਾਂਜੀ। ਹੂੰ।
ਓਹੋ, ਤੇ ਤੇਰੇ ਉੱਤੇ ਥੋੜੀ ਡੇਗੂੰਗਾ ਹੁਣ। ਉਹ ਗੱਲ ਐਨੀ ਗਾ ਵੀ ਥੋੜੀ ਉਹ ਆ ਮੈਨੂੰ
ਥੋੜਾ ਦੂਰ ਰਹੋ ਜੀ।
ਚੱਲ ਦੇਖ, ਮੇਰਾ ਹੁਣ ਤੇ ਦਿਮਾਗ ਨਾ ਖਾ, ਨਾ ਤਾਂ ਤੈਨੂੰ ਚੰਗੀ ਤਰ੍ਹਾਂ ਸੁਣਦਾ, ਬੋਲਾ ਬੋਲਾ ਤੂੰ ਵੱਜਦਾ। ਤੇ ਹੁਣ ਤੂੰ ਐਂ ਕਰ ਤੇ ਹੁਣ ਤੂੰ ਜਾ ਆਪਣੇ ਘਰ ਨੂੰ, ਜੇ ਕੋਈ ਕੁੜੀ ਕਾਰੀ ਹੋਈ, ਭਈਆ ਰਾਣੀ ਹੋਈ, ਮੈਂ ਦੱਸ ਪਾ ਦੂੰਗਾ ਤੈਨੂੰ। ਮੈਂ ਫੋਨ ਕਰੂੰਗਾ ਸ਼ਾਮ ਨੂੰ।
ਠੀਕ ਹੈ ਜੀ।
ਚੱਕ ਨਹੀਂ, ਇੱਕ ਤਾਂ ਤੁਸੀਂ ਫੋਨ ਨਹੀਂ ਚੱਕਦਾ ਕੋਈ ਟੱਬਰ।
ਕੋਈ ਨਹੀਂ, ਮੈਂ ਨਾਲੇ ਮੁੰਡੇ ਨੂੰ ਲੈ ਆਉਂਗਾ ਸ਼ਾਮ ਨੂੰ।
ਤੂੰ ਮੁੰਡੇ ਨੂੰ ਲੈ, ਨਹੀਂ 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 ਨਹੀਂ, ਮੈਂ ਕੁੜੀ ਵਾਲਿਆਂ ਨੂੰ ਉੱਥੇ ਹੀ ਲੈ ਕੇ ਆਊਂਗਾ, ਨਾਲੇ ਮੁੰਡਾ ਦੇਖਣਗੇ, ਨਾਲੇ ਮੁੰਡੇ ਦਾ ਘਰ ਬਾਰ ਦੇਖਣਗੇ, ਸਾਰਾ ਕੁਝ ਦੇਖਣਗੇ ਉਹ, ਤੇ ਨਾਲ ਮੈਂ ਆ ਜਾਊਂਗਾ।
ਠੀਕ ਹੈ ਜੀ।
ਜੇ ਤੈਂ ਫੋਨ ਨਾ ਚੱਕਿਆ, ਮੈਂ ਕੁੱਤਾ ਪਾ ਦੇਣਾ ਤੇਰੇ ਮਗਰ ਅੰਦਰ, ਮੈਂ ਤੈਨੂੰ ਦੱਸਤਾ।
ਕੋਈ ਨਾ ਜੀ, ਬਸ ਠੀਕ ਹੈ ਜੀ, ਚਲੋ ਠੀਕ ਹੈ ਜੀ।
ਵਾ ਵਾ, ਨਹੀਂ ਨਹੀਂ, ਬਸ ਬਸ, ਠੀਕ ਹੈ, ਜਾਓ ਜਾ, ਠੀਕ ਆ। ਇਹ ਰੱਤੀ ਚਲਿਆ ਤਾਂ ਗਿਆ, ਇਹ ਯਾਰ ਰਿਸ਼ਤੇ ਨੂੰ ਵੀ ਕਹਿ ਗਿਆ, ਮੈਂ ਰਿਸ਼ਤਾ ਕਰਾਉਂਗਾ ਕਿੱਥੋਂ? ਮੈਂ ਤਾਂ ਆਪ ਨੀ ਕੋਈ ਮੂੰਹ ਲਾਉਂਦਾ ਹੈਗਾ। ਚੱਲ ਦੇਖ ਲਾਂਗੇ ਹੁਣ, 2 ਸਾਲ ਤਾਂ ਹੋ ਗਏ ਵੈਸੇ ਮੈਨੂੰ ਰਿਸ਼ਤੇ ਕਰਾਉਂਦੇ ਨੂੰ, ਕੋਈ ਮਾੜਾ ਮੋਟਾ ਤੇ ਹੱਲ ਬਣੂਗਾ ਹੀ। ਵੈਸੇ ਭਈਆ ਰਾਣੀ ਵੀ ਸੋਹਣੀ ਲੱਗੂ ਇਹ ਮੰਜੇ ਨੂੰ, ਹੈ ਨਾ? ਆਪ ਵੀ ਤਾਂ ਕਾਲੀ ਆ ਜਾਈ ਆ, ਆਪ ਕਿਹੜਾ ਬਹੁਤ ਸੋਹਣਾ ਇਹ। ਹਾਂ, ਚੱਲ ਦੇਖੀ ਜਾਂਦੀ ਆ। ਉਹ ਕਹਿੰਦਾ ਨਾ ਮੇਰਾ ਤਾਂ ਫੋਨ ਆਇਆ ਨਾ, ਕੰਮ ਵੀ ਖੜਾਤਾ। ਮੈਂ ਤਾਂ ਦੁਬਾਰਾ ਦੇਖਾ ਰੀਲਾਂ ਟੀਲਾਂ ਜੀਆਂ ਕੀ ਆਉਂਦੀਆਂ ਹੁੰਦੀਆਂ ਨੇ। ਇੱਕ ਤਾਂ ਚੱਲਦਾ ਨਹੀਂ, ਮੈਂ ਤਾਂ ਹੁਣ ਇਹਦੇ ਮੂੰਹ ਤੇ ਮਾਰ ਕੇ ਆਉਣਾ ਸ਼ਾਮ ਨੂੰ। ਆਏ ਚੱਲ।
ਯਾਰ ਮੋਲੂ, ਜੇ ਤੇਰੇ ਚ ਇੰਨੀ ਹਿੰਮਤ ਆ ਨਾ, ਇਹਦੇ ਤੇ ਟਕਾ ਲਾ ਕੇ ਦਿਖਾ ਇਹਦੇ ਤੇ।
ਬਸ ਹੋ ਗਿਆ।
ਲੱਗਿਆ ਨਹੀਂ ਯਾਰ। ਹਾਂ।
ਯਾਰ ਮੋਲੂ, ਤੈਨੂੰ ਐ ਨਹੀਂ ਲੱਗਦਾ ਯਾਰ ਆਪਾਂ ਮੰਮੀ ਨੂੰ ਬਹੁਤ ਜ਼ਿਆਦਾ ਦੁਖੀ ਕਰਦੇ ਆ?
ਹੋਰ ਕੀ ਯਾਰ।
ਯਾਰ ਆਪਾਂ ਨੂੰ ਮੰਮੀ ਨੂੰ ਇੰਨਾ ਦੁਖੀ ਨਹੀਂ ਕਰਨਾ ਚਾਹੀਦਾ ਹੈਗਾ। ਮੰਮੀ ਦਾ ਕੀ ਪਤਾ ਵੱਧ ਗੁੱਸੇ 'ਚ ਆ ਕੇ ਆਪਣੇ ਡਾਂਗਾ ਮਾਰੇ।
ਆਪਣਾ ਕੋਈ ਡੈਡੀ ਵੀ ਨਹੀਂ ਹੈਗਾ ਜਾਂ ਬਚਾ ਲੂ ਆਪਾਂ ਨੂੰਗਾ।
ਹੋਰ ਯਾਰ, ਹਾਂ, ਆਪਣਾ ਤਾਂ ਇੱਕ ਭਾਈ ਆ ਜਿਹਨੇ ਨਾਲ ਪੰਪ ਦੇ ਦੇ ਕੇ ਆਪਣੇ ਹੋਰ ਵੱਧ ਛਿੱਤਰ ਪਵਾ ਦੇਣੇ ਨੇ।
ਹਾਂ। ਹੋਰ ਕੀ, ਉਹਨੇ ਤਾਂ ਬਹੁਤ ਪਵਾਉਣੇ ਨੇ।
ਹਾਂ, ਆਪਾਂ ਯਾਰ ਮੰਮੀ ਤੋਂ ਮਾਫੀ ਨਾ ਮੰਗੀਏ।
ਚਲ ਆ ਜਾ ਫਿਰ ਮੰਗਦੇ ਆ।
ਆ ਜਾ, ਆ ਜਾ ਯਾਰ।
ਰੱਬ ਨੇ ਤਾਂ ਮੀਂਹ ਬਹੁਤ ਲਿਆਇਆ ਪਿਆ, ਰੱਬ ਤਾਂ ਮਾਰ ਕੇ ਨਾ ਬਹੁਤ ਬਹੁਤ ਪਿੰਡਾਂ 'ਚ ਹੜ੍ਹ ਆਇਆ ਹੋਇਆ। ਕੀ ਕਰੀਏ, ਰੱਬ ਦਾ ਕੰਮ ਇਹੀ ਆ, ਕਦੇ ਮੀਂਹ ਪਵਾ ਦੂ, ਕਦੇ ਹਟਾ ਦੂ। ਆ ਮੇਰੀਆਂ ਪਾਥੀਆਂ ਵੀ ਕਿੰਨੀਆਂ ਗਿੱਲੀਆਂ ਹੋ ਗਈਆਂ। ਰੱਬ ਨੇ ਤਾਂ ਬਹੁਤ ਮਾੜੀ ਕੀਤੀ ਹੋਈ ਆ ਬਈ, ਮਾਰ ਕੇ ਸਾਰੇ ਪਿੰਡਾਂ 'ਚ ਉੱਥੇ ਲੋਕਾਂ ਦਾ ਨੁਕਸਾਨ ਹੋਇਆ ਪਿਆ, ਵਿਚਾਰੇ ਜਵਾਕ ਛੋਟੇ ਛੋਟੇ ਜਿਹੇ। ਮੀਂਹ ਇੰਨਾ ਆਇਆ ਪਿਆ, ਲੋਕਾਂ ਦੇ ਘਰਾਂ 'ਚ ਵੀ ਪਾਣੀ ਆ ਗਿਆ। ਕੀ ਕਰੀਏ, ਮੇਰੇ ਤਾਰੇ ਹੁਣੀ ਇੰਨੇ ਚੰਗੇ ਸੀਗੇ, ਉਹ ਵੀ ਮੈਨੂੰ ਛੱਡ ਕੇ ਚਲੇ ਗਏ। ਮੇਰੇ ਗੋਲੂ ਮੋਲੂ ਹੁਣੀ ਵੀ ਬਹੁਤ ਚੰਗੇ ਸੀ, ਉਹ ਵੀ ਮੈਨੂੰ ਕੁਛ ਨਹੀਂ ਕਰਦੇ, ਪਤਾ ਨਹੀਂ ਕਿੱਥੇ ਨੂੰ ਵਗ ਗਏ ਹੁਣ। ਕਹਿੰਦੇ ਵੀ ਮਾਂ ਨਾਲ ਕੰਮ ਕਰਾ ਦੀ, ਜਮਾ ਵੀ ਨਹੀਂ ਹੱਥ 'ਚ ਹੱਥ ਵਟਾਉਂਦੇ, ਮੈਨੂੰ ਇਕੱਲੀ ਨੂੰ ਸਾਰਾ ਕੁਛ ਕਰਨਾ ਪੈਂਦਾ। ਹੁਣ ਸਾਰੇ ਕਹਿੰਦੇ ਨੇ ਮੰਮੀ ਰੋਟੀ ਪਾ ਦੇ, ਚਾਹ ਬਣਾ ਦੇ। ਮੇਰੇ ਤਾਂ ਬਹੁਤ ਔਖਾ ਕੀਤਾ ਪਿਆ ਹੁਣ ਤੇ ਇਹਨਾਂ ਦਾ ਬਾਪ ਵੀ ਨਹੀਂ ਰਿਹਾ ਹੈਗਾ ਜਿਹੜਾ ਕਰਾ ਤਾਂ ਦਿੰਦਾ ਸੀ ਕੰਮ ਕੁੰਮ। ਆਏ, ਡਿਸਕ ਬਹੁਤ ਦੁਖਦੀ ਆ। ਆਏ ਆਏ। ਨਾ ਆ ਕੇ ਤੁਸੀਂ ਖੇ ਖਾ ਕੇ ਬਈ ਜੈ ਵੱਡੇ, ਕੋਈ ਕੰਮ ਕੁੰਮ ਕਰਾ ਦਿਆ ਕਰੋ, ਕੋਈ ਹੱਥ ਵਟਾ ਦਿਆ ਕਰੋ ਕੰਮ ਤੋਂ। ਹੁਣ ਸਾਰੇ ਕਹਿਣ ਲੱਗ ਜਾਂਦੇ ਮੰਮੀ ਚਾਹ ਦੇ ਦਿਓ, ਰੋਟੀ ਦੇ ਦਿਓ, ਐਂ ਕਰ ਦਿਓ। ਕੋਈ ਤੁਸੀਂ ਕੰਮ ਤਾਂ ਕਰਾਉਂਦੇ ਨਹੀਂ, ਖੇਡ ਖੂਡ ਕੇ ਆ ਜਾਂਦੇ ਨੇ ਉਰੇ ਵੀ ਤੂੰ ਕੰਮ ਤੋਂ ਹੱਥ ਵਟਾ ਲਓ। ਜਿਹੜਾ ਕਰਾਉਣੇ ਵਾਲਾ ਸੀ ਉਹ ਵੀ ਵਗ ਗਿਆ ਹੁਣ ਤਾਂ। ਜਾ ਤੁਹਾਡੇ। ਆਏ।
ਮੰਮੀ, ਸਾਡੀ ਪਿਆਰੀ ਮੰਮੀ।
ਬਸ ਕਰੋ, ਮੈਨੂੰ ਮੱਖਣ ਮਲਾਈ ਜਾਂ ਨਾ ਲਾਓ, ਮੈਨੂੰ ਕੰਮ ਕਰ ਲੈਣ ਦਿਓ। ਆਪ ਤਾਂ ਤੁਸੀਂ ਕੀ ਕਰਾਉਣਾ ਇੱਥੇ, ਖੇ ਸੁਬਾ ਖਾ ਕੇ ਅੱਗੇ ਖੇਡ ਖੂਡ ਕੇ ਆ ਗਿਆ ਪਤਾ। ਕੋਈ ਕੰਮ ਵੀ ਕਰਾ ਦਿਆ ਕਰੋ ਮੇਰੇ ਨਾਲ, ਐ ਨਾ ਕਰੋ ਮੈਂ ਗਿਰ ਜੂੰਗੀ, ਕੰਮ ਕਰ ਲੈਣ ਦਿਓ।
ਨਹੀਂ।
ਨਹੀਂ ਗਿਰਦੀ ਮੰਮੀ।
ਓਏ ਓਏ, ਪੈਰ ਤੋੜਤਾ ਓਏ। ਆਏ ਓਏ, ਮਾਰਤੇ ਕੰਜਰਾਂ ਨੇ। ਮੇਰੇ ਨਾਲ ਕਹਿੰਦੀ ਸੀਗੀ ਦੇਖ ਜੀ ਢੋਈ ਤੋੜਤੀ ਮੇਰੀ ਕੰਜਰਾਂ ਨੇ। ਇਹਨਾਂ ਨੇ ਕੰਮ ਦਾ ਕੀ ਕਰਨਾ, ਮੇਰਾ ਵੀ ਕੰਮ ਚੜਿੱਕਣਾ ਪਾ ਗਿਆ।